ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਪੰਜਾਬੀ YouTube channel ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕਰੇਲੇ, ਉਹ ਵੀ ਭਰ ਕੇ। ਸਾਰੇ ਜਣੇ ਵੀਡੀਓ ਨਾਲ ਇੱਦਾਂ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਆਪਾਂ ਪਿਆਜ਼ ਛਿੱਲ ਕੇ ਇਹਨਾਂ ਨੂੰ ਇੱਦਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਵਾਂਗੇ।
ਉਹ ਅਸੀਂ ਵੱਡੇ ਵੱਡੇ ਪੈਲੀ ਜਾਣਦੇ ਸ਼ੁਰੂ ਤੇ ਅੱਖਾਂ ਅੱਖਾਂ ਉਹ ਅਸੀਂ ਵੱਡੇ ਵੈਲੀ ਹਾਏ ਹਾਏ ਫਾਰੀ ਫਾਇਰ ਖੇਡਦੇ ਭਲਾ ਟੀਨਾ ਮੁੱਤੇ ਪੰਚੇ ਕਬੀ ਤੇ ਚੀਨੀ ਰਹਿੰਦੇ।
ਹੁਣ ਆਪਾਂ ਤੇਲ ਨੂੰ ਗਰਮ ਕਰਨਾ ਰੱਖ ਦਿੱਤਾ ਆ ਤੇ ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਆ। ਪਾਣੀ ਵਿੱਚ ਪਿਆਜ਼ ਪਾ ਕੇ ਰੱਖ ਦਿੱਤੇ ਆ ਤਾਂ ਕਿ ਇਹ ਕੜੱਤਣ ਨਾ ਮਾਰਨ। ਬਾਕੀ ਸਮਾਨ ਆਪਾਂ ਰੈਡੀ ਕਰਨਾ। ਸਭ ਤੋਂ ਪਹਿਲਾਂ ਆਪਾਂ ਕਰੇਲਿਆਂ ਨੂੰ ਫਰਾਈ ਕਰਨਾ। ਕਰੇਲੇ ਆਪਾਂ ਤੇਲ 'ਚ ਪਾ ਦਿੱਤੇ ਨੇ। ਹੁਣ ਇਹ ਹੌਲੀ ਹੌਲੀ ਆਪਾਂ ਫਰਾਈ ਕਰਾਂਗੇ। ਜਦ ਤੱਕ ਆਪਣੇ ਕਰੇਲੇ ਫਰਾਈ ਹੋ ਰਹੇ ਨੇ, ਜਦ ਤੱਕ ਆਪਾਂ ਸਮਾਨ ਤਿਆਰ ਕਰ ਲੈਂਦੇ ਹਾਂ। ਇਹ ਜਦੋਂ ਤੱਕ ਠੰਡੇ ਹੁੰਦੇ ਆ, ਆਪਾਂ ਜਦ ਤੱਕ ਤੜਕਾ ਲਗਾਉਂਦੇ ਹਾਂ। ਤੇ ਹੁਣ ਆਪਾਂ ਲੱਗੇ ਆ ਤੜਕਾ ਤਿਆਰ ਕਰਨ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦਿੱਤੇ ਆ। ਹੁਣ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਭੁੰਨ ਦੇਵਾਂਗੇ। ਪਿਆਜ਼ ਆਪਣੇ ਰੈਡੀ ਹੋ ਗਏ ਆ। ਹੁਣ ਆਪਾਂ ਪਾਵਾਂਗੇ ਟੋਮੈਟੋ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਿਰਚਾਂ। ਇਹ ਹਰੀਆਂ ਮਿਰਚਾਂ ਕੁੱਟ ਕੇ ਰੱਖੀਆਂ ਹੋਈਆਂ ਆ। ਥੋੜ੍ਹੀ ਜਿਹੀ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ। ਨਮਕ ਪਾਵਾਂਗੇ ਸਵਾਦ ਅਨੁਸਾਰ।
ਹੁਣ ਆਪਾਂ ਪਾਵਾਂਗੇ ਹਲਦੀ, ਥੋੜ੍ਹੀ ਜਿਹੀ ਪਾਵਾਂਗੇ। ਤੇ ਹੁਣ ਆਪਣਾ ਤੜਕਾ ਤਿਆਰ ਹੈ, ਇਹਨੂੰ ਆਪਾਂ ਠੰਡਾ ਕਰਾਂਗੇ ਥੋੜ੍ਹੀ ਦੇਰ ਤੱਕ। ਲਓ ਜੀ, ਆਪਣੇ ਕਰੇਲੇ ਹੋ ਗਏ ਨੇ ਤਿਆਰ। ਥੋੜ੍ਹੀ ਜਿਹੀ ਵੀਡੀਓ ਮੇਰੇ ਤੋਂ ਨਹੀਂ ਬਣਾ ਹੋਈ। ਹੁਣ ਆਪਣੇ ਕਰੇਲੇ ਤਿਆਰ ਹੋ ਗਏ ਨੇ। ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ ਇਹਨੂੰ ਆਪਾਂ। ਲਓ ਜੀ, ਆਪਣੇ ਕਰੇਲੇ ਬਣ ਕੇ ਹੋ ਗਏ ਨੇ ਤਿਆਰ। ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕੋਈ ਗਲਤੀ ਹੋਈ ਤਾਂ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ। Thank you, ਧੰਨਵਾਦ ਜੀ।